ਬੀਤੀ ਰਾਤ ਜਿੱਥੇ ਲੁਧਿਆਣੇ ਦੇ ਡੀਸੀ ਹਿਮਾਂਸ਼ੂ ਜੈਨ ਨੇ ਵਿਧਾਨ ਸਭਾ ਹਲਕਾ ਸਮਰਾਲਾ ਦੇ ਪਿੰਡ ਧੁੱਲੇਵਾਲ 'ਚ ਸਤਲੁਜ ਦਰਿਆ ਦਾ ਦੌਰਾ ਕੀਤਾ, ਉੱਥੇ ਹੀ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਤੇਜਿੰਦਰ ਸਿੰਘ ਗਰੇਵਾਲ ਇੱਕ ਹਫ਼ਤੇ ਤੋਂ ਜ਼ਿਆਦਾ ਸਮੇਂ ਤੋਂ ਇਸ ਜਗ੍ਹਾ ਤੇ ਆਪਣੀ ਪੂਰੀ ਟੀਮ ਨਾਲ ਡਟੇ ਹੋਏ ਹਨ। ਇਸ ਜਗ੍ਹਾ ਦੇ ਹਾਲਾਤਾਂ ਬਾਰੇ ਅੱਜ ਸਵੇਰੇ ਹੀ ਜਾਣਕਾਰੀ ਸਾਂਝੀ ਕਰਦਿਆਂ ਉਹਨਾਂ ਦੱਸਿਆ ਕਿ ਉਹ 45 ਕਿਊਸਿਕ ਪਾਣੀ ਦੇ ਹਾਲਾਤਾਂ ਦੌਰਾਨ ਇੱਥੇ ਪਹੁੰਚੇ ਸਨ ਅਤੇ ਜੋ ਬੀਤੇ ਕੱਲ੍ਹ 2 ਲੱਖ ਕਿਊਸਿਕ ਤੇ ਪਹੁੰਚ ਗਿਆ ਸੀ ਤੇ ਅੱਜ ਸਵੇਰੇ ਇਹ ਘਟ ਕੇ 1,60,000 ਤੋਂ 70,000 ਰਹਿ ਗਿਆ। ਉਹਨਾਂ ਦੱਸਿਆ ਕਿ ਇੱਥੇ ਪਹਿਲਾਂ ਸਾਡੇ ਵਲੰਟੀਅਰਾਂ ਤੋਂ ਇਲਾਵਾ ਇਲਾਕੇ ਦੇ ਲੋਕਾਂ ਦੇ ਨਾਲ ਮਨਰੇਗਾ ਦੇ 100 ਮਜ਼ਦੂਰ ਸਨ ਅਤੇ ਮੇਰੇ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਤੇ ਉਹ 250 ਦੇ ਕਰੀਬ ਕਰ ਦਿੱਤੇ ਗਏ। ਉਹਨਾਂ ਦੱਸਿਆ ਕਿ ਇਸ ਜਗ੍ਹਾ ਤੇ ਪ੍ਰਸ਼ਾਸਨ ਨਾਲ ਮਿਲ ਕੇ ਬੋਰੀਆਂ ਭਰ ਕੇ ਲਗਾਈਆਂ ਗਈਆਂ, ਜਿਸ ਦੇ ਚੱਲਦਿਆਂ ਇੱਥੇ ਸਥਿਤੀ ਕੰਟਰੋਲ 'ਚ ਹੈ। ਉਹਨਾਂ ਦੱਸਿਆ ਕਿ ਲੋਕਾਂ ਨੂੰ ਕਿਸੇ ਵੀ ਗੱਲ ਤੋਂ ਘਬਰਾਉਣਾ ਨਹੀਂ ਚਾਹੀਦਾ। ਉਹਨਾਂ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਅਜਿਹੀ ਨਾਜ਼ੁਕ ਸਥਿਤੀ 'ਚ ਉਹ ਅਜਿਹੀ ਕੋਈ ਵੀ ਗੱਲ ਨਾ ਕਰਨ ਜੋ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰੇ। ਉਹਨਾਂ ਇਹ ਵੀ ਦੱਸਿਆ ਕਿ ਸਾਡੇ ਕੋਲ ਇਸ ਵਕਤ 4000 ਦੇ ਕਰੀਬ ਰੇਤੇ ਦੀਆਂ ਭਰੀਆਂ ਹੋਈਆਂ ਬੋਰੀਆਂ ਹਨ ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ ਹੈ ਕਿ ਚਮਕੌਰ ਸਾਹਿਬ ਹਲਕੇ ਦੇ ਪਿੰਡ ਦਾਊਦਪੁਰ 'ਚ ਖਤਰੇ ਵਾਲੀ ਜਗ੍ਹਾ ਉੱਤੇ ਭਾਵੇਂ ਮਿਲਟਰੀ ਨੇ ਮੋਰਚਾ ਸੰਭਾਲ ਲਿਆ, ਪਰ ਫਿਰ ਵੀ ਉੱਥੇ ਲਿਜਾ ਕੇ ਇਹਨਾਂ ਬੋਰੀਆਂ ਦੀ ਵਰਤੋਂ ਕਰ ਸਕਦੇ ਹਨ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਗੁਰਵੀਰ ਸਿੰਘ ਖੇੜਾ ਸਰਪੰਚ, ਸੁਖਵੀਰ ਸਿੰਘ ਸੁੱਖਾ ਸਰਪੰਚ, ਨਿਰਮਲ ਸਿੰਘ ਰਹੀਮਾਬਾਦ, ਗੁਰਵਿੰਦਰ ਸਿੰਘ ਸੌੜੀਆਂ ਜੋ ਕਿ ਸਾਰੇ ਬਲਾਕ ਪ੍ਰਧਾਨ ਹਨ। ਇਸ ਤੋਂ ਇਲਾਵਾ ਅਮਨਦੀਪ ਸਿੰਘ ਧੁੱਲੇਵਾਲ ਦੇ ਨਾਲ 15 ਦੇ ਕਰੀਬ ਹੋਰ ਜਿਹੜੇ ਵਲੰਟੀਅਰ ਨੇ ਇਸ ਜਗ੍ਹਾ ਤੇ ਡਟੇ ਹੋਏ ਹਨ।
ਤੁਸੀਂ ਬੰਦ ਦੇਖੋ, ਹਾਲਾਤ ਪਹਿਲਾਂ ਨਾਲੋਂ ਕਹੀਏ ਤਾਂ ਜ਼ਿਆਦਾ ਬਦਤਰ ਹੋ ਗਏ ਨੇ, ਪਰ ਪ੍ਰਸ਼ਾਸਨ ਲਗਾਤਾਰ ਇੱਥੇ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਲਗਾਤਾਰ ਇੱਥੇ ਡਿਊਟੀ ਦੇ ਰਿਹਾ ਤੇ ਨਾਲ ਅਸੀਂ ਵੀ ਉਹਨਾਂ ਨੂੰ ਬੈਕਅਪ ਤੇ ਮਾਨ ਸਾਹਿਬ ਦੇ ਸਾਨੂੰ ਨਿਰਦੇਸ਼ ਨੇ ਵੀ ਕਿਤੇ ਵੀ ਕੋਈ ਖਤਰੇ ਦੀ ਗੱਲ ਹੁੰਦੀ ਆ ਤਾਂ ਹਰ ਹਾਲਾਤ ਤੁਸੀਂ ਡੀਸੀ ਸਾਹਿਬ ਤੱਕ ਪਹੁੰਚਾਉਣੇ ਨੇ, ਵੀ ਕਿਤੇ ਵੀ ਕੋਈ ਐਮਰਜੈਂਸੀ ਲੋੜ ਪੈਂਦੀ ਆ ਸਾਨੂੰ ਤੁਸੀਂ ਦੱਸਣਾ, ਪ੍ਰਸ਼ਾਸਨ ਹਰ ਵੇਲੇ ਤੁਹਾਡੇ ਲਈ ਹਾਜ਼ਰ ਆ। ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਨੁਕਸਾਨ ਹੋਣ ਤੋਂ ਆਪਾਂ ਬਚਾਉਣਾ ਵਾ, ਅਸੀਂ ਤੁਹਾਡੇ ਨਾਲ ਖੜੇ ਹਾਂ।
ਤੇ ਪਿੰਡ ਵਾਲਿਆਂ ਨੇ ਕਿਹਾ ਵੀ ਜੇਕਰ ਪਹਿਲਾਂ ਠੋਕਰਾਂ ਬਣਾਈਆਂ ਗਈਆਂ ਹੁੰਦੀਆਂ ਤੇ ਹਾਲਾਤ ਨਾ ਖਰਾਬ ਹੁੰਦੇ, ਤੁਸੀਂ ਮਨ ਨਾ ਖਰਾਬ ਹੁੰਦਾ, ਅੱਜ ਇਹ ਹਾਲਾਤ ਨਾ ਹੁੰਦੇ।
ਦੇਖੋ, ਜੋ ਹੋ ਗਿਆ ਉਹਨੂੰ ਤਾਂ ਹੁਣ ਆਪਾਂ ਕੁਦਰਤ ਆ ਨਾ ਜੀ, ਇਹ ਪਹਿਲਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਦਾਂ ਹੋ ਸਕਦਾ ਵਾ। ਜੇ ਦੇਖਿਆ ਜਾਵੇ 88 ਤੋਂ ਬਾਅਦ ਮੇਰੇ ਖਿਆਲ ਚ 23 ਚ ਆਇਆ ਵਾ ਇਦਾਂ ਦੇ ਖਤਰਨਾਕ ਹਾਲਾਤ ਜਿਹੜੇ ਬਣੇ ਨੇ। ਪਰ ਚਲੋ ਹੈ ਕਿਤੇ ਨਾ ਕਿਤੇ ਸਾਡੇ ਵੱਲੋਂ ਵੀ ਕਹਿ ਸਕਦੇ ਹਾਂ ਵੀ ਸਾਡੀ ਕਮਜ਼ੋਰੀ ਹੋ ਸਕਦੀ ਹੈ ਇਹ, ਪਰ ਇਸ ਵਕਤ ਆਪਾਂ ਸਿਆਸਤ ਨੂੰ ਛੱਡ ਕੇ ਜੇ ਦੇਖੀਏ ਤਾਂ ਅਸੀਂ ਲੋਕਾਂ ਦੇ ਨਾਲ ਜਦ ਦੇ ਹੜ੍ਹ ਆਏ ਨੇ ਲਗਾਤਾਰ ਇੱਥੇ ਖੜੇ ਹਾਂ ਵੀ ਕੋਈ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਅਸੀਂ ਨਾਲ ਬਰਾਬਰ ਖੜੇ ਹਾਂ। ਜੇ ਕੋਈ ਨੁਕਸਾਨ ਹੋਊਗਾ ਤਾਂ ਅਸੀਂ ਉਹਦੇ ਵਿੱਚ ਹੋਵਾਂਗੇ ਜੀ।
ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਨੇ, ਕੀ ਡਿਊਟੀ ਲਾਈ ਗਈ ਹੈ ਇੱਥੇ ਜੀ? ਜੇ ਹੜ੍ਹ ਦੇ ਹਾਲਾਤ ਆਉਂਦੇ ਨੇ, ਕੋਈ ਰਾਸ਼ਨ ਪਾਣੀ ਦੇ, ਕੋਈ ਤਰਪਾਲਾਂ ਦੇ ਜਾਂ ਕੋਈ ਇਹਨਾਂ ਦੇ ਕੋਈ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਨੇ?
ਹਾਂਜੀ ਬਿਲਕੁਲ, ਜੇ ਕਿਸੇ ਨੂੰ ਵੀ ਤਰਪਾਲ ਚਾਹੀਦੀ ਆ, ਮੰਨ ਲਓ ਘਰਾਂ ਦੀਆਂ ਛੱਤਾਂ ਵੀ ਚੋਂਦੀਆਂ ਕਿਸੇ ਦੀਆਂ, ਤਾਂ ਉਸ ਦੇ ਲਈ ਵੀ ਅਸੀਂ ਤਰਪਾਲਾਂ ਦੇ ਰਹੇ ਹਾਂ। ਤੇ ਬਾਕੀ ਇੱਥੇ ਜੋ ਆਪਣੇ ਭਾਈਚਾਰਾ ਜਾਂ ਲੱਗਿਆ ਆ, ਸਾਡੇ ਯੋਧਾ ਹੀ ਨੇ ਇਹ ਕਹਾਂਗੇ, ਜਿਹੜੇ ਲੇਬਰ ਇੰਨੀ ਲੱਗੀ ਹੋਈ ਆ ਵੀ ਸਾਨੂੰ ਬਚਾਉਣ ਲਈ ਇਹ ਦਿਨ ਰਾਤ ਇੱਥੇ ਲੱਗੇ ਆ ਵੀ ਡਿਊਟੀ ਨਿਭਾ ਰਿਹਾ, ਇਹਨਾਂ ਨੂੰ ਵੀ ਅਸੀਂ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ ਰਾਸ਼ਨ ਪਾਣੀ ਤੋਂ, ਉਹ ਵੀ ਇਹਨਾਂ ਦੀ ਅਸੀਂ ਖਿਆਲ ਰੱਖ ਰਹੇ ਹਾਂ।